ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੇ ਕਿਸੇ ਵਿਅਕਤੀ ਨੇ ਆਪਣੀ ਜ਼ਮੀਨ ਹੈ ਜਿਹੜੀ ਰਹਿਣ ਕੀਤੀ ਹੋਈ ਹੈ, ਪੈਸਿਆਂ ਦੀ ਲੋੜ ਪੈ ਗਈ, ਉਹ ਸਮੇਂ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਹੈ ਤੇ ਰਹਿਣ ਦੀ ਰਕਮ 'ਚ ਵਾਧਾ ਕਰਨਾ ਚਾਹੁੰਦਾ, ਮਤਲਬ ਗਹਿਣੇ ਦੀ ਰਕਮ 'ਚ ਵਾਧਾ ਕਰਨਾ ਚਾਹੁੰਦਾ। ਮੁਰਤਹਿਨ ਹੈ ਜਿਹੜਾ, ਜਿਹਦੇ ਕੋਲ ਰਹਿਣ ਤੇ ਹੈ ਜ਼ਮੀਨ, ਉਹ ਸਹਿਮਤ ਨਹੀਂ ਹੈਗਾ। ਕਿਸੇ ਹੋਰ ਵਿਅਕਤੀ ਤੋਂ, ਕਿਸੇ ਤੀਸਰੇ ਵਿਅਕਤੀ ਕੋਲੋਂ ਵਾਧੂ ਰਕਮ ਲੈ ਕੇ ਕੀ ਉਹ ਬੰਦਾ ਰਹਿਣ ਕਰ ਸਕਦਾ? ਜਿੰਨੇ ਸਮੇਂ ਵਾਸਤੇ ਉਹਨੇ ਰਹਿਣ ਕੀਤੀ ਵੀ ਹੈ ਜ਼ਮੀਨ ਆਪਦੀ, ਉਹ ਸਮੇਂ 'ਚ ਵਾਧਾ ਕਰਨਾ ਚਾਹੁੰਦਾ ਤੇ ਪੈਸਿਆਂ 'ਚ ਵਾਧਾ ਕਰਨਾ ਚਾਹੁੰਦਾ, ਰਕਮ 'ਚ ਵਾਧਾ ਕਰਨਾ ਚਾਹੁੰਦਾ। ਪਰ ਜਿਹੜਾ ਮੁਰਤਹਿਨ ਹੈ, ਮੁਰਤਹਿਨ ਮਤਲਬ ਜਿਹਨੇ ਰਹਿਣ ਤੇ ਲਈ ਵੀ ਹੈ ਜ਼ਮੀਨ, ਗਹਿਣੇ ਤੇ ਲਈ ਵੀ ਹੈ ਜ਼ਮੀਨ, ਉਹਨੂੰ ਮੁਰਤਹਿਨ ਕਿਹਾ ਜਾਂਦਾ, ਇਸ ਨਾਲ ਸਹਿਮਤ ਨਹੀਂ ਹੈਗਾ। ਤਾਂ ਜਿਹੜਾ ਜ਼ਮੀਨ ਦਾ ਮਾਲਕ ਹੈ, ਪਹਿਲਾਂ ਜਿਹੜੀ ਰਹਿਣ ਕੀਤੀ ਹੈ ਜ਼ਮੀਨ ਕਿਸੇ ਹੋਰ ਕੋਲ, ਮਤਲਬ ਕਿਸੇ ਹੋਰ ਵਿਅਕਤੀ ਕੋਲ, ਕਿਸੇ ਤੀਸਰੇ ਵਿਅਕਤੀ ਕੋਲ ਵਾਧੂ ਰਕਮ ਲੈ ਕੇ, ਹੋਰ ਰਕਮ ਲੈ ਕੇ ਤੇ ਸਮੇਂ ਵਿੱਚ ਵਾਧਾ ਕਰਕੇ ਰਹਿਣ ਦਰ ਰਹਿਣ ਕਰ ਸਕਦਾ। ਅਜਿਹੀ ਸਥਿਤੀ ਹੈ ਜਿਹੜੀ, ਇਹਦੇ 'ਚ ਜਿਹੜਾ ਪਹਿਲਾ ਵਿਅਕਤੀ ਹੈ, ਜਿਹਨੂੰ ਪਹਿਲਾਂ ਰਹਿਣ ਕੀਤੀ ਵੀ ਹੈ, ਉਹਨੂੰ ਮੁਰਤਹਿਨ ਅਵਲ ਕਿਹਾ ਜਾਂਦਾ ਤੇ ਦੂਜੇ ਨੂੰ ਜਿਹਨੂੰ ਬਾਅਦ ਚ ਰਹਿਣ ਕੀਤੀ ਹੈ ਮੁਰਤਹਿਨ ਦੋਮ ਕਿਹਾ ਜਾਂਦਾ। ਮੁਰਤਹਿਨ ਅਵਲ ਹੈ ਜਿਹੜਾ, ਉਹਦਾ ਜਦੋਂ ਸਮਾਂ ਪੂਰਾ ਹੋ ਜਾਂਦਾ ਹੈ ਤਾਂ ਪੂਰਾ ਹੋਣ ਤੇ ਜਿਹੜਾ ਮੁਰਤਹਿਨ ਦੋਮ ਹੈ, ਮਤਲਬ ਦੂਜਾ ਜਿਹੜਾ ਹੈ, ਦੂਜਾ ਜਿਹੜਾ ਜਿਹਨੇ ਗਹਿਣੇ ਤੇ ਲਈ ਹੈ, ਮੁਰਤਹਿਨ ਅਵਲ ਨੂੰ, ਮਤਲਬ ਪਹਿਲੇ ਵਾਲੇ ਮੁਰਤਹਿਨ ਨੂੰ ਰਹਿਣ ਦੀ ਰਕਮ ਅਦਾ ਕਰਕੇ ਜ਼ਮੀਨ ਦਾ ਕਬਜ਼ਾ ਹਾਸਲ ਕਰ ਲੈਂਦਾ। ਇੱਕ ਉਦਾਹਰਨ ਦੇ ਨਾਲ ਸਮਝਦੇ ਹਾਂ। ਇੱਕ ਕਰਮ ਸਿੰਘ ਨਾਮ ਦਾ ਵਿਅਕਤੀ ਹੈ, ਉਹਨੇ ਜਿਹੜੀ ਆਪਣੀ ਇੱਕ ਕਿੱਲਾ ਜ਼ਮੀਨ ਹੈ ਦੋ ਸਾਲਾਂ ਵਾਸਤੇ ਗੁਰਨਾਮ ਸਿੰਘ ਨਾਂ ਦੇ ਵਿਅਕਤੀ ਨੂੰ ਪੰਜਾਹ ਹਜ਼ਾਰ ਰੁਪਏ ਵਿੱਚ ਰਹਿਣ ਕੀਤੀ ਹੋਈ ਹੈ, ਮਤਲਬ ਗਹਿਣੇ ਦਿੱਤੀ ਵੀ ਹੈ ਗੁਰਨਾਮ ਸਿੰਘ ਨੂੰ, ਦੋ ਸਾਲ ਵਾਸਤੇ ਦਿੱਤੀ ਹੈ। ਇੱਕ ਸਾਲ ਜਦੋਂ ਪੂਰਾ ਹੋ ਜਾਂਦਾ ਹੈ, ਇੱਕ ਸਾਲ ਬੀਤ ਜਾਂਦਾ, ਜਦੋਂ ਕਰਮ ਸਿੰਘ ਨੂੰ ਪੈਸਿਆਂ ਦੀ ਲੋੜ ਪੈ ਗਈ, ਉਹ ਸਮੇਂ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਹੈ ਤੇ ਰਹਿਣ ਦੀ ਰਕਮ 'ਚ ਵਾਧਾ ਕਰਨਾ ਚਾਹੁੰਦਾ, ਮਤਲਬ ਗਹਿਣੇ ਦੀ ਰਕਮ 'ਚ ਵਾਧਾ ਕਰਨਾ ਚਾਹੁੰਦਾ, ਪਰ ਜਿਹੜਾ ਗੁਰਨਾਮ ਸਿੰਘ ਆ ਉਹ ਸਹਿਮਤ ਨਹੀਂ ਸੀ ਪੈਸੇ ਦੇਣ ਦੇ ਮਾਮਲੇ 'ਚ, ਪੈਸੇ ਦੇਣ 'ਚ। ਫੇਰ ਜਿਹੜਾ ਕਰਮ ਸਿੰਘ ਹੈ ਉਹਨੇ ਆਪਣਾ ਜਿਹੜਾ ਉਹ ਜ਼ਮੀਨ ਦਾ ਕਿੱਲਾ ਹੈ ਉਹ ਦੋ ਸਾਲ ਵਾਸਤੇ ਕਿਸੇ ਤੀਸਰੇ ਵਿਅਕਤੀ ਕੋਲ, ਗੁਰਚਰਨ ਸਿੰਘ ਨਾਂ ਦੇ ਵਿਅਕਤੀ ਨੂੰ ਇੱਕ ਲੱਖ ਰੁਪਏ 'ਚ ਰਹਿਣ ਕਰਤੀ, ਪਰ ਜਿਹੜਾ ਇੱਕ ਲੱਖ ਰੁਪਏ ਵਿੱਚੋਂ ਪੰਜਾਹ ਹਜ਼ਾਰ ਰੁਪਏ ਹੈ ਉਹ ਗੁਰਚਰਨ ਸਿੰਘ ਦੇ ਕੋਲ ਹੀ ਛੱਡਤਾ। ਜਦੋਂ ਸਮਾਂ ਪੂਰਾ ਹੋ ਗਿਆ ਗੁਰਨਾਮ ਸਿੰਘ ਦਾ, ਜਿਹੜਾ ਇੱਕ ਸਾਲ ਰਹਿੰਦਾ ਸੀ, ਤਾਂ ਉਹਨੂੰ ਉਹ ਜਿਹੜਾ ਪੰਜਾਹ ਹਜ਼ਾਰ ਰੁਪਇਆ ਦੇ ਕੇ ਗੁਰਚਰਨ ਸਿੰਘ ਜ਼ਮੀਨ ਤੇ ਕਬਜ਼ਾ ਹਾਸਲ ਕਰ ਲੂਗਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।